ਬੇਨਤੀ ਆ ਤੁਹਾਡੇ ਆਹ ਗੱਡੀ ਨੂੰ ਬਈ ਮੈਂ ਪਿੱਛੇ ਸਾਈਡ ਤੇ ਕਰ ਦੂੰ ਬਈ, ਮੈਂ ਗੱਡੀ ਹੈ ਸਾਰਾ ਬਈ। ਬੇਨਤੀ ਹੈ ਇੱਕ ਹੱਥ ਜੋੜ ਕੇ, ਉਹ ਗੱਡੀਆਂ ਸਾਈਡ ਤੇ ਕਰ ਦਿਓ ਬਈ, ਪਿੱਛੇ ਗੱਡੀਆਂ। ਉਹ ਬਠਿੰਡੇ ਵਾਲਿਓ, ਉਹ ਪੂਰਾ ਬਠਿੰਡਾ ਸ਼ਹਿਰ ਆ ਗਿਆ, ਪੂਰਾ ਬਠਿੰਡਾ ਚੱਲ ਕੇ ਤੁਹਾਡੇ ਸ਼ਹਿਰ ਦੇ ਵਿੱਚ ਆ ਗਿਆ। ਉਹ ਤੁਹਾਡੇ ਦਰਸ਼ਨਾਂ ਦੇ ਲਈ ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ ਦਰਸ਼ਨ ਦੇ ਰਹੇ। ਉਹ ਲੱਖਾਂ ਸਿਧਾਣਾ, ਉਹ ਲੱਖਾਂ ਸਿਧਾਣਾ। ਬੀਬੀ ਖਾਲੜਾ, ਸਰਦਾਰ ਸਰਬਜੀਤ ਸਿੰਘ ਮਾਨ, ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਭਰਾ, ਉਹ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਰਜ਼ ਚੱਲ, ਅਰਜ਼ ਚੱਲ ਤੇ ਗੱਡੀ। ਉਹ ਬਠਿੰਡੇ ਸ਼ਹਿਰ ਵਾਲੇ, ਉਹ ਤੁਹਾਡੇ ਭਾਈਚਾਰੇ ਨੂੰ ਬੇਨਤੀ ਆ, ਇੱਕ ਵਾਰ ਭਾਈ ਲੱਖੇ ਸਿਧਾਣੇ ਨੂੰ ਇੱਕ ਵਾਰ ਵੋਟ ਪਾ ਕੇ 1 ਤਰੀਕ ਨੂੰ ਝੰਡਾ ਲਾ ਕੇ ਪਾਰਲੀਮੈਂਟ ਦੇ ਵਿੱਚ ਮਾਰ ਦਿਓ। ਉਹ ਫੇਰ ਦੇਖੋ ਕਿਵੇਂ ਪੰਜਾਬ ਦੇ ਮੁੰਡਿਆਂ ਦੀ ਆਵਾਜ਼ ਤੁਹਾਡੇ ਪਾਰਲੀਮੈਂਟ ਦੇ ਵਿੱਚ ਗੂੰਜਦੀ ਆ। ਉਹ ਬਠਿੰਡਾ ਸ਼ਹਿਰ ਵਾਲੇ, ਉਹ ਤੁਹਾਡੇ ਦਰਸ਼ਨਾਂ ਦੇ ਲਈ ਪੂਰਾ ਬਠਿੰਡਾ ਜ਼ਿਲ੍ਹਾ ਚੱਲ ਕੇ ਆ ਗਿਆ। ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ, ਉਹ 2 ਲੱਖ ਨੂੰ ਦਰਸ਼ਨ ਦੇ ਦੇ। ਭਾਈ ਲੱਖਾ ਸਿਧਾਣਾ, ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਭਰਾ, ਬੀਬੀ ਖਾਲੜਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਰਬਜੀਤ ਸਿੰਘ ਖਾਲਸਾ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਗਿਆ। ਉਹ ਯਾਦ ਰੱਖੋ 1 ਤਰੀਕ ਨੂੰ ਚੋਣ ਨਿਸ਼ਾਨ ਬਾਂਹ ਹੈ ਦੇਵੇਗਾ, ਜਿਹੜਾ ਕਿ ਮਸ਼ੀਨ ਦੇ 10ਵੇਂ ਨੰਬਰ ਤੇ ਆ। ਉਹ ਬਠਿੰਡੇ ਸ਼ਹਿਰ ਵਾਲੇ, ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਭਰਾ, ਉਹ ਬਹੁਤ ਦੂਰੋਂ ਚੱਲ ਕੇ ਉਹ ਤੁਹਾਡੇ ਦਰਸ਼ਨਾਂ ਲਈ ਆਏ ਆ। ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ ਦਰਸ਼ਨ ਦੇ ਰਹੇ, ਉਹ ਦਰਸ਼ਨ ਦੇ ਰਹੇ ਬਠਿੰਡੇ ਸ਼ਹਿਰ ਵਾਲੇ। ਇਹ ਦੇਖੋ, ਇਹ ਲੱਖੇ ਸਿੰਘ ਦਾ ਤੂਫਾਨ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਚੁੱਕਿਆ। ਇਹ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਇਹ ਦੁਕਾਨਾਂ ਤੋਂ ਦਰਸ਼ਨ ਦੇ ਦੇ, ਦਰਸ਼ਨ ਦੇ ਦੇ ਬਾਈ ਲੱਖੇ ਸਿਧਾਣੇ ਨੂੰ। ਆ ਦੇਖੋ, ਇਹ ਪੂਰਾ ਬਠਿੰਡਾ ਜ਼ਿਲ੍ਹਾ ਇਕੱਠਾ ਕਰਕੇ ਬਾਈ ਲੱਖਾ ਸਿਧਾਣਾ ਇਹ ਤੁਹਾਡੇ ਦਰਸ਼ਨਾਂ ਦੇ ਲਈ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਚੁੱਕਿਆ। ਇਹ ਦੁਕਾਨਦਾਰ ਵੀਰੋ, ਇਹ ਬਾਹਰ ਨਿਕਲ ਕੇ ਦਰਸ਼ਨ ਦੇ ਦੇ, ਇਹ ਦਰਸ਼ਨ ਦੇ ਦੇ ਲੱਖੇ ਸਿਧਾਣੇ ਨੂੰ। ਸਵਾਗਤ ਕਰ ਰਹੇ ਹਾਂ ਬਠਿੰਡੇ ਸ਼ਹਿਰ ਦੇ ਵਾਸੀਓ, ਤੁਹਾਡਾ ਦੇਵ ਵੀ ਅਸੀਂ ਦੇ ਸਕਦੇ। 2027 ਦੇ ਵਿੱਚ ਇਸੇ ਤਰ੍ਹਾਂ ਆਪਾਂ ਪੰਥਕ ਲਹਿਰ ਬਣਾ ਕੇ ਆਪਣੀ ਖੇਤਰੀ ਪਾਰਟੀ ਬਣਾਉਣੀ ਹੈ। ਹੱਥ ਵੱਡੀ ਰੋਕ ਲਿਆ, ਵੱਡੀ ਰੋਕ ਲਿਆ ਮੇਰੇ। ਹੁਣ ਵੀਰ ਲੱਖੇ ਸਿੰਘ ਸਿਧਾਣੇ ਦਾ ਸਨਮਾਨ ਕਰ ਰਹੇ ਆ ਬੱਚਿਆਂ ਦੇ ਉੱਤੇ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਨਾੜੀ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੋਕ ਸਭਾ ਚੋਣਾਂ 2024 ਦੇ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਇਸ ਮੌਕੇ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਦਾ ਦਾਅਵਾ ਹੈ ਕਿ ਭਾਈ ਸਰਬਜੀਤ ਸਿੰਘ ਅਤੇ ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਅਤੇ ਉਹਨਾਂ ਦੇ ਵੱਡੇ ਭਰਾ ਅਤੇ ਬੀਬੀ ਖਾਲੜਾ ਜੀ ਤੋਂ ਇਲਾਵਾ ਹੋਰ ਵੀ ਪ੍ਰਚਾਰਕ ਪਹੁੰਚ ਰਹੇ ਨੇ। ਦੱਸ ਦਈਏ ਕਿ ਸਰਬਜੀਤ ਸਿੰਘ ਅਤੇ ਸਿਮਰਨਜੀਤ ਸਿੰਘ ਮਾਨ ਦੇ ਵਿਚਕਾਰ ਪਿਛਲੇ ਦਿਨੀ ਕਾਫੀ ਸ਼ਬਦੀ ਜੰਗ ਹੋਈ, ਜਿਸ ਨੂੰ ਲੈ ਕੇ ਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਖਬਰਾਂ ਆਈਆਂ, ਪਰ ਜੇਕਰ ਅੱਜ ਇਹ ਦੋਵੇਂ ਰੋਡ ਸ਼ੋਅ ਦੇ ਵਿੱਚ ਇਕੱਠੇ ਹੁੰਦੇ ਨੇ ਤਾਂ ਬਹੁਤ ਵੱਡੀ ਗੱਲ ਹੋਵੇਗੀ। ਤੁਹਾਡੇ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰਾ ਰੋਡ ਸ਼ੋਅ ਅਤੇ ਹੋਰ ਤਾਜ਼ਾ ਖਬਰਾਂ ਅਤੇ ਖਾਸ ਲਾਈਵ ਦੇ ਲਈ ਅਤੇ ਇੰਟਰਵਿਊਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਤੁਹਾਡੇ ਆਹ ਗੱਡੀ ਨੂੰ ਕਈ ਮੈਂ ਪਿੱਛੇ ਸਾਈਡ ਤੇ ਕਰ ਦੂੰ ਬਈ, ਮੈਂ ਗੱਡੀ ਹੈ ਸਾਰਾ ਬਾਈ, ਬੇਨਤੀ ਹੈ ਕਿ ਹੱਥ ਜੋੜ ਕੇ ਉਹ ਗੱਡੀਆਂ ਸਾਈਡ ਤੇ ਕਰ ਦਿਓ ਬਾਈ, ਪਿੱਛੇ ਗੱਡੀਆਂ। ਉਹ ਬਠਿੰਡੇ ਵਾਲਿਓ, ਉਹ ਪੂਰਾ ਬਠਿੰਡਾ ਸ਼ਹਿਰ ਆ ਗਿਆ, ਪੂਰਾ ਬਠਿੰਡਾ ਚੱਕ ਕੇ ਤੁਹਾਡੇ ਸ਼ਹਿਰ ਦੇ ਵਿੱਚ ਆ ਗਿਆ। ਉਹ ਤੁਹਾਡੇ ਦਰਸ਼ਨਾਂ ਦੇ ਲਈ ਉਹ ਦੁਕਾਨਾਂ ਤੇ ਬਾਹਰ ਨਿਕਲ ਕੇ ਦਰਸ਼ਨ ਦੇ ਦੇ, ਬੀਬੀ ਖਾਲੜਾ, ਸਰਦਾਰ ਸਰਬਜੀਤ ਸਿੰਘ ਮਾਨ, ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਭਰਾ, ਉਹ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਰਜ਼ ਚੱਲ, ਅਰਜ਼ ਚੱਲ ਤੇ ਗੱਡੀ। ਬਠਿੰਡੇ ਸ਼ਹਿਰ ਵਾਲੇ, ਉਹ ਤੁਹਾਡੇ ਭਾਈਚਾਰੇ ਨੂੰ ਬੇਨਤੀ ਆ, ਇੱਕ ਵਾਰ ਭਾਈ ਲੱਖੇ ਸਿਧਾਣੇ ਨੂੰ ਇੱਕ ਵਾਰ ਵੋਟ ਪਾ ਕੇ 1 ਤਰੀਕ ਨੂੰ ਝੰਡਾ ਲਾ ਕੇ ਪਾਰਲੀਮੈਂਟ ਦੇ ਵਿੱਚ ਮਾਰ ਦਿਓ। ਉਹ ਫੇਰ ਦੇਖੋ ਕਿਵੇਂ ਪੰਜਾਬ ਦੇ ਮੁੰਡਿਆਂ ਦੀ ਆਵਾਜ਼ ਤੁਹਾਡੇ ਪਾਰਲੀਮੈਂਟ ਦੇ ਵਿੱਚ ਗੂੰਜਦੀ ਆ। ਉਹ ਬਠਿੰਡਾ ਸ਼ਹਿਰ ਵਾਲੇ, ਉਹ ਤੁਹਾਡੇ ਦਰਸ਼ਨਾਂ ਦੇ ਲਈ ਪੂਰਾ ਬਠਿੰਡਾ ਜ਼ਿਲ੍ਹਾ ਚੱਲ ਕੇ ਆਇਆ। ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ, ਉਹ 2 ਲੱਖ ਨੂੰ ਦਰਸ਼ਨ ਦੇ ਦਿਓ। ਭਾਈ ਲੱਖਾ ਸਿਧਾਣਾ, ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਭਰਾ, ਬੀਬੀ ਖਾਲੜਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਰਬਜੀਤ ਸਿੰਘ ਖਾਲਸਾ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਗਿਆ। ਉਹ ਯਾਦ ਰੱਖੋ, 1 ਤਰੀਕ ਨੂੰ ਚੋਣ ਨਿਸ਼ਾਨ ਬਾਂਹ ਹੈ ਦੇਵੇਗਾ, ਜਿਹੜਾ ਕਿ ਮਸ਼ੀਨ ਦੇ 10ਵੇਂ ਨੰਬਰ ਤੇ ਆ। ਉਹ ਬਠਿੰਡੇ ਸ਼ਹਿਰ ਵਾਲੇ, ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਭਰਾ, ਇਹ ਬਹੁਤ ਦੂਰੋਂ ਚੱਲ ਕੇ ਇਹ ਤੁਹਾਡੇ ਦਰਸ਼ਨਾਂ ਲਈ ਆਏ ਆ। ਉਹ ਦੁਕਾਨਾਂ ਤੋਂ ਬਾਹਰ ਨਿਕਲ ਕੇ ਦਰਸ਼ਨ ਦੇ ਦਿਓ, ਇਹ ਦਰਸ਼ਨ ਦੇ ਦਿਓ ਬਠਿੰਡੇ ਸ਼ਹਿਰ ਵਾਲੇ। ਇਹ ਦੇਖੋ, ਇਹ ਲੱਖੇ ਸਿੰਘ ਦਾ ਤੂਫਾਨ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਚੁੱਕਿਆ। ਇਹ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਇਹ ਦੁਕਾਨਾਂ ਤੋਂ ਬਾਹਰ ਨਿਕਲ ਕੇ ਇਹ ਦਰਸ਼ਨ ਦੇ ਦਿਓ, ਇਹ ਦਰਸ਼ਨ ਦੇ ਦਿਓ ਭਾਈ ਲੱਖੇ ਸਿਧਾਣੇ ਨੂੰ। ਆਹ ਦੇਖੋ, ਇਹ ਪੂਰਾ ਬਠਿੰਡਾ ਜ਼ਿਲ੍ਹਾ ਇਕੱਠਾ ਕਰਕੇ ਭਾਈ ਲੱਖਾ ਸਿਧਾਣਾ ਇਹ ਤੁਹਾਡੇ ਦਰਸ਼ਨਾਂ ਦੇ ਲਈ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਚੁੱਕਿਆ। ਇਹ ਦੁਕਾਨਦਾਰ ਵੀਰੋ, ਇਹ ਬਾਹਰ ਨਿਕਲ ਕੇ ਦਰਸ਼ਨ ਦੇ ਦਿਓ, ਇਹ ਦਰਸ਼ਨ ਦੇ ਦਿਓ ਲੱਖੇ ਸਿਧਾਣੇ ਨੂੰ।
ਬੋਲੇ ਸੋਨਿਹਾਲ। ਉਹ ਬਠਿੰਡੇ ਵਾਲਿਆਂ ਨੂੰ ਸਲਾਮ ਆ। ਇਹ ਆਹ ਰੋਡ ਸ਼ੋਅ ਨੇ ਆ ਕਾਦੀਆਂ ਦੀਆਂ ਤੇ ਪੱਜੇ ਵਾਲਿਆਂ ਦੀਆਂ, ਝਾੜੂ ਵਾਲਿਆਂ ਦੀਆਂ ਜੜ੍ਹਾਂ ਪੁੱਟ ਲਈਆਂ ਜੜ੍ਹਾਂ। ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਇਹਨਾਂ ਸਵਾਗਤ ਕਰ ਰਹੇ ਆ ਬਠਿੰਡੇ ਸ਼ਹਿਰ ਦੇ ਵਾਸੀਓ, ਤੁਹਾਡਾ ਦੇਣ ਨਹੀਂ ਅਸੀਂ ਦੇ ਸਕਦੇ। 2027 ਦੇ ਵਿੱਚ ਇਸੇ ਤਰ੍ਹਾਂ ਆਪਾਂ ਪੰਥਕ ਲਹਿਰ ਬਣਾ ਕੇ ਆਪਣੀ ਖੇਤਰੀ ਪਾਰਟੀ ਬਣਾਉਣੀ ਹੈ। ਹੱਥ ਵੱਡੀ ਰੋਕ ਲਿਆ, ਹੱਥ ਵੱਡੀ ਰੋਕ ਲਿਆ ਮੇਰੇ ਬੱਚੇ। ਹੁਣ ਵੀਰ ਲੱਖੇ ਸਿੰਘ ਸਿਧਾਣੇ ਦਾ ਸਨਮਾਨ ਕਰ ਰਹੇ ਆ ਬੱਚਿਆਂ ਦੇ ਉੱਤੇ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਨਾੜੀ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ।